ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਸਾਧ ਸੰਗਤ ਜੀ, ਆਸ ਕਰਦੇ ਹਾਂ ਆਪ ਸਾਰੀ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸਾਧ ਸੰਗਤ ਜੀ, ਜਿਵੇਂ ਕਿ ਆਪ ਸਾਰਿਆਂ ਨੂੰ ਪਤਾ ਹੀ ਹੈ ਕਿ 5 ਨਵੰਬਰ ਨੂੰ ਪਹਿਲੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਆ ਰਿਹਾ ਹੈ। ਸੋ ਸਾਧ ਸੰਗਤ ਜੀ, ਆਓ ਅੱਜ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਸ਼ਬਦ ਕਰਾਂਗੇ। ਸਾਧ ਸੰਗਤ ਜੀ, ਸ਼ਬਦ ਕਰਾਂਗੇ। ਸਾਧ ਸੰਗਤ ਜੀ, ਅੱਜ ਆਪਾਂ ਫਸਟ ਬਲੈਕ ਤੋਂ ਸ਼ਬਦ ਕਰਾਂਗੇ ਕਲਿ ਤਾਰਣ ਗੁਰੁ ਨਾਨਕ ਆਇਆ। ਸਾਧ ਸੰਗਤ ਜੀ, ਇਹ ਕੰਪੋਜੀਸ਼ਨ ਬਹੁਤ ਹੀ ਈਜ਼ੀ ਹੈ। ਜਿਹੜੇ ਵੀ ਬੱਚੇ ਜਾਂ ਵੱਡੇ ਸਟਾਰਟਿੰਗ ਕਰਦੇ ਆ ਨਾ ਕੀਰਤਨ ਦੀ, ਸਾਧ ਸੰਗਤ ਜੀ, ਇਹ ਕੰਪੋਜੀਸ਼ਨ ਬਹੁਤ ਹੀ ਈਜ਼ੀਲੀ ਤਰੀਕੇ ਨਾਲ ਤੁਸੀਂ ਸਿੱਖ ਸਕਦੇ ਹੋ। ਸਾਧ ਸੰਗਤ ਜੀ, ਆਪਾਂ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਆਪਾਂ ਤੁਹਾਨੂੰ ਔਖੀਆਂ ਕੰਪੋਜੀਸ਼ਨਸ ਵੀ ਸਿਖਾਵਾਂਗੇ, ਪਰ ਇਹ ਬਹੁਤ ਹੀ ਈਜ਼ੀ ਕੰਪੋਜੀਸ਼ਨ ਹੈ ਸਾਧ ਸੰਗਤ ਜੀ, ਹਰ ਕੋਈ ਆਰਾਮ ਨਾਲ ਸਿੱਖ ਸਕਦਾ ਹੈ। ਸੋ ਆਓ ਸਾਧ ਸੰਗਤ ਜੀ, ਸ਼ੁਰੂ ਕਰੀਏ ਜੀ। ਕਲਿ ਤਾਰਣ ਗੁਰੁ ਨਾਨਕ ਆਇਆ। ਕਲਿ ਤਾਰਣ ਗੁਰੁ ਨਾਨਕ ਆਇਆ, ਕਲਿ ਤਾਰਣ ਗੁਰੁ ਨਾਨਕ ਆਇਆ। ਸੋ ਸਾਧ ਸੰਗਤ ਜੀ, ਆਓ ਹੁਣ ਇੱਕ ਵਾਰੀ ਸਲੋ ਕਰਕੇ ਆਪ ਜੀ ਨੂੰ ਦੱਸਦੇ ਹਾਂ ਜੀ। ਕਲਿ ਤਾਰਣ, ਕਲਿ ਤਾਰਣ, ਤਾਰਣ ਗੁਰ, ਗੁਰ ਨਾਨਕ, ਨਾਨਕ ਆਇਆ, ਆਇਆ। ਕਲਿ ਤਾਰਣ ਗੁਰੁ ਨਾਨਕ ਆਇਆ, ਨਾਨਕ ਆਇਆ ਗੁਰੁ ਨਾਨਕ ਆਇਆ। ਸੋ ਆਓ ਸਾਧ ਸੰਗਤ ਜੀ, ਹੁਣ ਇੱਕ ਵਾਰੀ ਸਲੋ ਕਰੀਏ ਜੀ। ਨਾਨਕ, ਨਾਨਕ ਆਇਆ ਗੁਰ, ਨਾਨਕ ਆਇਆ ਗੁਰ, ਨਾਨਕ, ਨਾਨਕ ਆਇਆ, ਆਇਆ, ਨਾਨਕ ਆਇਆ ਗੁਰ ਨਾਨਕ ਆਇਆ। ਸੋ ਸਾਧ ਸੰਗਤ ਜੀ, ਜਿਸ ਤਰ੍ਹਾਂ ਆਪਾਂ ਅੰਤਰਾ ਕੀਤਾ ਹੈ, ਨਾਨਕ ਆਇਆ ਗੁਰੂ ਨਾਨਕ ਆਇਆ, ਸਾਧ ਸੰਗਤ ਜੀ ਬਾਕੀ ਸਾਰੇ ਅੰਤਰੇ ਵੀ ਐਸੇ ਟਿਊਨ ਤੇ ਗਾਏ ਜਾਣਗੇ। ਸਾਧ ਸੰਗਤ ਜੀ, ਜਦੋਂ ਆਪਾਂ ਅੰਤਰੇ ਤੋਂ ਸਥਾਈ ਤੇ ਵਾਪਿਸ ਆਣਾ, ਜਿਸ ਤਰ੍ਹਾਂ ਆਪਾਂ ਸਥਾਈ ਕੀਤੀ ਸੀ ਕਲਿ ਤਾਰਣ ਗੁਰੁ ਨਾਨਕ ਆਇਆ, ਉਸੇ ਟਿਊਨ ਤੇ ਸਾਧ ਸੰਗਤ ਜੀ ਆਪਾਂ ਅੰਤਰੇ ਤੋਂ ਵਾਪਿਸ ਵੀ ਆਵਾਂਗੇ। ਸੋ ਸਾਧ ਸੰਗਤ ਜੀ ਆਓ ਹੁਣ ਇਸ ਸ਼ਬਦ ਦੇ ਸਾਰੇ ਅੰਤਰੇ ਆਪ ਜੀ ਨੂੰ ਇੱਕ ਵਾਰੀ ਗਾਇਨ ਕਰਕੇ ਦਸੀਏ ਜੀ। ਸੁਣੀ ਪੁਕਾਰ ਦਾਤਾਰ ਪ੍ਰਭ। ਸਾਧ ਸੰਗਤ ਜੀ, ਐਸੀ ਅੰਤਰਾ। ਹੁਣ ਆਪਾਂ ਅੰਤਰੇ ਤੋਂ ਵਾਪਿਸ ਕਿੱਦਾਂ ਆਣਾ, ਇੱਕ ਵਾਰੀ ਦੇਖੋ ਸਾਧ ਸੰਗਤ ਜੀ। ਸੁਣੀ ਪੁਕਾਰ ਦਾਤਾਰ ਪ੍ਰਭ, ਗੁਰ ਨਾਨਕ ਜਗ ਮਾਹੇ ਪਠਾਇਆ। ਸਾਧ ਸੰਗਤ ਜੀ, ਜਿਸ ਟਿਊਨ ਤੇ ਆਪਾਂ ਸਥਾਈ ਕੀਤੀ ਸੀ ਕਲਿ ਤਾਰਣ ਗੁਰੁ ਨਾਨਕ ਆਇਆ, ਉਸੇ ਤਰ੍ਹਾਂ ਹੀ ਸਾਧ ਸੰਗਤ ਜੀ ਆਪਾਂ ਅੰਤਰੇ ਤੋਂ ਵੀ ਵਾਪਿਸ ਆਵਾਂਗੇ, ਗੁਰੂ ਨਾਨਕ ਜਗ ਮਾਹੇ ਪਠਾਇਆ। ਇੱਕ ਵਾਰੀ ਦੇਖੋ ਸਾਧ ਸੰਗਤ ਜੀ, ਫਿਰ ਉਸ ਤੋਂ ਬਾਅਦ ਆਪਾਂ ਨੈਕਸਟ ਅੰਤਰਾ ਕਰਾਂਗੇ। ਗੁਰ ਨਾਨਕ ਜਗ ਮਾਹੇ ਪਠਾਇਆ। ਸੋ ਆਓ ਸਾਧ ਸੰਗਤ ਜੀ ਹੁਣ ਨੈਕਸਟ ਅੰਤਰਾ ਕਰੀਏ ਜੀ। ਚਰਨ ਧੋਏ ਰਹਿਰਾਸ ਕਰ, ਚਰਣਾ ਅੰਮ੍ਰਿਤ ਸਿੱਖਾਂ ਪਿਲਾਇਆ। ਪਾਰ ਬ੍ਰਹਮ ਪੂਰਨ ਬ੍ਰਹਮ, ਕਲ ਜੁਗ ਅੰਦਰ ਇੱਕ ਦਿਖਾਇਆ। ਚਾਰੇ ਪਹਿਰ ਦੇ। ਚਾਰ ਵਰਨ ਇੱਕ ਵਰਨ ਕਰਾਇਆ। ਰਾਣਾ ਰੰਕ ਬਰਾਬਰੀ ਪੈਰੀਂ ਪਵਣਾ ਜਗ ਵਰਤਾਇਆ। ਉਲਟਾ ਖੇਲ ਪੀਰਮ ਦਾ, ਪੈਰਾਂ ਉੱਪਰ ਸੀਸ ਨਿਵਾਇਆ। ਕਲਯੁਗ ਬਾਬੇ ਤਾਰਿਆ, ਸਤਿਨਾਮ ਪੜ੍ਹ ਮੰਤਰ ਸੁਣਾਇਆ। ਕਲਿ ਤਾਰਣ ਗੁਰੁ ਨਾਨਕ ਆਇਆ।
ਸੋ ਸਾਧ ਸੰਗਤ ਜੀ, ਹੁਣ ਦਿਓ ਅਸੀਸ। ਸਾਡੇ YouTube channel ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਐਂਡ ਸ਼ੇਅਰ ਕਰ ਦਿਓ। ਸਾਧ ਸੰਗਤ ਜੀ, ਮਿਲਦੇ ਹਾਂ ਹੁਣ ਕੱਲ ਅਗਲੀ ਵੀਡੀਓ ਦੇ ਵਿੱਚ। ਸਾਧ ਸੰਗਤ ਜੀ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।